ਕਹਾਣੀ ਕੌਣ ਪੁੱਛਦਾ ਹੈ ਇੱਥੇ? ਅਖਬਾਰ ਵਿੱਚ ਛਪੀ ਖ਼ਬਰ ਵਿਦੇਸ਼ ਭੇਜਣ ਦੇ ਨਾਂ ਤੇ ਠੱਗੀ ਪੜ੍ਹ ਕੇ ਮੈਨੂੰ ਪਿੰਡ ਦੀਆਂ ਕੱਚੀਆਂ ਗਲੀਆਂ ਯਾਦ ਆ ਗਈਆਂ। ਸੱਠ ਕੁ ਸਾਲ ਪਹਿਲਾਂ ਇਹਨਾਂ ਵਿੱਚ ਤੁਰਦੇ ਫਿਰਦੇ ਇਨਸਾਨ ਘਰੋ-ਘਰੀ ਖੁਸ਼ ਦਿਖਾਈ ਦਿੰਦੇ ਸਨ। ਕਿਸੇ ਕਮਜ਼ੋਰ ਮਾਲੀ ਹਾਲਤ ਵਾਲੇ ਪਰਿਵਾਰ ਨੇ ਚਾਰ ਪੱਕੀਆਂ ਇੱਟਾਂ ਲਾ ਲੈਣੀਆਂ ਤਾਂ ਸਭ ਪੁੱਛਦੇ, ਇਹਦੇ ਕੋਲ ਪੈਸਾ ਕਿੱਥੋਂ ਆ ਗਿਆ? ਕੋਈ ਗਲਤ ਕੰਮ ਤਾਂ ਨਹੀਂ ਕੀਤਾ ਇਹਨੇ? ਜਿਉਂ-ਜਿਉਂ ਸਮਾਜ ਤਰੱਕੀ ਦੇ ਰਾਹ ਤੇ ਚੱਲਦਾ ਗਿਆ, ਇਹ ਪੁੱਛਣ ਵਾਲੀ ਸਮਾਜਿਕ ਬਿਰਤੀ ਵੀ ਮਰਦੀ ਗਈ। ਅਜਿਹੀਆਂ ਖ਼ਬਰਾਂ ਆਮ ਹੀ ਪਿਛਲੇ ਕੁਝ ਸਮੇਂ ਤੋਂ ਪੜ੍ਹਦੇ ਆ ਰਹੇ ਹਾਂ ਕਿ ਕੁੜੀ ਨੇ ਆਈਲਟਸ ਪਾਸ ਕਰ ਲਿਆ ਸੀ ਤੇ ਮੁੰਡੇ ਵਾਲਿਆਂ ਨੇ ਪੈਸੇ ਖਰਚ ਕਰਕੇ ਇਸ ਕਮਜ਼ੋਰ ਪਰਿਵਾਰ ਦੀ ਕੁੜੀ ਨੂੰ ਕੈਨੇਡਾ, ਆਸਟ੍ਰੇਲੀਆ ਭੇਜ ਦਿੱਤਾ। ਜਦੋਂ ਉਹ ਪੱਕੀ ਹੋ ਜਾਏਗੀ, ਆ ਕੇ ਵਿਆਹ ਕਰਵਾ ਕੇ ਮੁੰਡੇ ਨੂੰ ਵੀ ਨਾਲ ਲੈ ਜੂਗੀ। ਪਰ ਸਹੁਰੀ ਨੇ ਬੜਾ ਮਾੜਾ ਕੀਤਾ। ਜਾਣ ਸਾਰ ਹੀ ਕਿਸੇ ਹੋਰ ਨਾਲ ਵਿਆਹ ਕਰਵਾ ਲਿਆ। ਮੁੰਡੇ ਵਾਲੇ ਇੱਥੇ ਤੜਫਦੇ ਰਹੇ, ਸਾਡੇ ਨਾਲ ਠੱਗੀ ਹੋ ਗਈ, ਅਸੀਂ ਲੁੱਟੇ ਗਏ, ਕੋਈ ਨਹੀਂ ਪੁੱਛਦਾ। ਠੱਗੀ ਵੀ ਹੋਈ ਤੇ ਉਹ ਲੁੱਟੇ ਵੀ ਗਏ, ਪਰ ਠੱਗਣ ਵਾਲੇ ਨੂੰ ਪੁੱਛਣ ਵਾਲਾ ਕੋਈ ਨਹੀਂ ਹੈ। ਜਿਵੇਂ ਸੱਠ ਸਾਲ ਪਹਿਲਾਂ ਕੋਈ ਮੁਹੱਲਾ ਪੁੱਛਦਾ ਸੀ। ਹੁਣ ਲੋਕ ਕੀ ਖੁਸਰ-ਮੁਸਰ ਕਰਦੇ ਨੇ, ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ। ਪਰ ਠੱਗੀ ਮਾਰਨ ਵਾਲੇ ਨੂੰ ਕੋਈ ਪੁੱਛਦਾ ਹੀ ਨਹੀਂ ਬਈ ਉਹਨੇ ਅਜਿਹਾ ਕਿਉਂ ਕੀਤਾ। ਜੇਕਰ ਕੋਈ ਪੁੱਛਦਾ ਵੀ ਹੈ ਤਾਂ ਠੱਗ ਪਰਿਵਾਰ ਦਾ ਅਕਸਰ ਜਵਾਬ ਹੁੰਦਾ ਹੈ, ਤੁਸੀਂ ਆਪਣਾ ਕੰਮ ਕਰੋ, ਇਹ ਸਾਡਾ ਆਪਸ ਦਾ ਮਾਮਲਾ ਹੈ। ਜਦੋਂ ਕਿ ਇਹ ਗੰਭੀਰ ਸਮਾਜਿਕ ਮਸਲਾ ਹੈ। ਅਜਿਹੇ ਵਰਤਾਰੇ ਨੇ ਸਮਾਜ ਵਿੱਚ ਬਿਰਤੀ ਪੈਦਾ ਕਰ ਦਿੱਤੀ ਹੈ, ਸਭ ਚੱਲਦਾ ਹੈ, ਕੌਣ ਪੁੱਛਦਾ ਇੱਥੇ? ਇੰਜ ਜਾਪਣ ਲੱਗ ਪਿਆ ਕਿ ਹਰ ਪਾਸੇ ਹਫੜਾ-ਦਫੜੀ ਜਿਹੀ ਮੱਚੀ ਹੋਈ ਹੈ। ਕੋਈ ਕੁਝ ਕਰੀ ਜਾਵੇ, ਸਰਕਾਰੀ ਦਰਬਾਰੇ ਅਤੇ ਸਮਾਜ ਵਿੱਚ ਪੁੱਛਣ ਵਾਲਾ ਕੋਈ ਨਹੀਂ ਹੈ। ਵਿਚਾਰਾਂ ਦੀ ਇਹ ਲੜੀ ਮੈਨੂੰ ਕੋਈ ਵੀਹ ਸਾਲ ਪਿੱਛੇ ਲੈ ਗਈ। ਮੈਨੂੰ ਉਹ ਘਟਨਾ ਯਾਦ ਆ ਗਈ ਜਿੱਥੇ ਇਹ ਬਿਰਤੀ ਕੌਣ ਪੁੱਛਦਾ ਇੱਥੇ ਦਾ ਸਾਖਸ਼ਾਤ ਰੂਪ ਦੇਖਣ ਨੂੰ ਮਿਲਿਆ ਸੀ। ਹੋਇਆ ਇੰਜ ਕਿ ਦੋ ਹਜ਼ਾਰ ਦੋ ਦੇ ਵਿੱਚ ਮੇਰੀ ਤਾਇਨਾਤੀ ਅਸਾਮ ਗੁਹਾਟੀ ਵਿਖੇ ਹੋ ਗਈ। ਇਸ ਖੇਤਰ ਵਿੱਚ ਕੇਂਦਰ ਸਰਕਾਰ ਅਤੇ ਸੂਬਾ ਸਰਕਾਰ ਦੇ ਹੁਕਮਾਂ ਦੀ ਕੋਈ ਪਰਵਾਹ ਨਹੀਂ ਕਰਦਾ ਸੀ। ਕੇਂਦਰ ਸਰਕਾਰ ਨੇ ਇਸ ਨੂੰ ਗੜਬੜ ਵਾਲਾ ਖੇਤਰ ਘੋਸ਼ਿਤ ਕਰ ਰੱਖਿਆ ਸੀ। ਇਸ ਲਈ ਅਜਿਹੀ ਬਿਰਤੀ ਕੌਣ ਪੁੱਛਦਾ ਹੈ ਇੱਥੇ ਦਾ ਪਨਪਣਾ ਕੁਦਰਤੀ ਸੀ।
ਇਨਕਮ ਟੈਕਸ ਵਿਭਾਗ ਸ਼ਾਇਦ ਕਾਨੂੰਨੀ ਦਸਤਾਵੇਜ਼ਾਂ 'ਤੇ ਦਰਖਾਸਤ ਕਰਨ ਅਤੇ ਮੇਰੇ ਵਰਗਿਆਂ ਨੂੰ ਸਜ਼ਾ ਦੇਣ ਲਈ ਹੀ ਮੌਜੂਦ ਸੀ। ਗੜਬੜੀ ਕਰਨ ਵਾਲੇ ਸ਼ਰੇਆਮ ਕਹਿੰਦੇ, ਟੈਕਸ ਸਾਨੂੰ ਦਿਓ, ਜੇਕਰ ਕੋਈ ਸਰਕਾਰ ਨੂੰ ਦੇਣ ਲਈ ਕਹਿੰਦਾ ਤਾਂ ਸਾਨੂੰ ਦੱਸੋ, ਅਸੀਂ ਸੋਧ ਦੇਵਾਂਗੇ। ਇਸ ਲਈ ਕੌਣ ਪੁੱਛਦਾ ਹੈ ਇੱਥੇ ਦੀ ਬਿਰਤੀ ਦਾ ਜ਼ੋਰ ਫੜਨਾ ਕੁਦਰਤੀ ਸੀ। ਸਾਨੂੰ ਵੀ ਉੱਥੇ ਕਿਹਨੇ ਪੁੱਛਣਾ ਸੀ? ਜਿਵੇਂ ਕਹਿੰਦੇ ਨੇ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ, ਇਸੇ ਤਰ੍ਹਾਂ ਕੰਮ ਕਰਨ ਵਾਲੇ ਵਿਹਲੇ ਨਹੀਂ ਬਹਿ ਸਕਦੇ। ਬਕਾਇਆ ਟੈਕਸ ਦੇ ਰਜਿਸਟਰ ਉੱਤੇ ਸਰਸਰੀ ਨਜ਼ਰ ਮਾਰਦੇ ਵੇਲੇ ਪਤਾ ਚੱਲਿਆ ਕਿ ਇਹ ਮਹਿਕਮਾ ਵੀ ਕਿਸੇ ਨੂੰ ਪੁੱਛ ਨਹੀਂ ਰਿਹਾ। ਸਭ ਵਕਤ ਟਪਾ ਰਹੇ ਨੇ। ਕੁਝ ਹਿੱਲ-ਜੁਲ ਕਰਨ ਸਮੇਂ ਦੇ ਇਰਾਦੇ ਨਾਲ ਮੈਂ ਟੈਕਸ ਰਿਕਵਰੀ ਅਫਸਰ ਨੂੰ ਹਦਾਇਤ ਕੀਤੀ। ਉਹ ਛੋਟੇ-ਮੋਟੇ ਬਕਾਇਆਂ ਦੇ ਉਗਰਾਹੇ ਸਿਰਫ ਹੱਲਾਸ਼ੇਰੀ ਦੇਣ ਦੇ ਇਰਾਦੇ ਨਾਲ ਮੈਂ ਉਸ ਦੀ ਹਉਮੈ ਨੂੰ ਪੱਠੇ ਪਾ ਦਿੱਤੇ। ਤੁਸੀਂ ਮਹਿਕਮੇ ਦੇ ਸਭ ਤੋਂ ਤਾਕਤਵਰ ਅਫਸਰ ਹੋ। ਸਿਰਫ ਤੁਹਾਡੇ ਕੋਲ ਹੀ ਗ੍ਰਿਫਤਾਰ ਕਰਨ ਦੀਆਂ ਸ਼ਕਤੀਆਂ ਹਨ। ਇਹਨਾਂ ਨੂੰ ਵਰਤੋ। ਮੈਂ ਜਾਣਦਾ ਸੀ ਕਿ ਉਹ ਕਿਸੇ ਅਸਾਮੀ ਜਾਂ ਬੰਗਾਲੀ ਦੀ ਗ੍ਰਿਫਤਾਰੀ ਵਾਰੰਟ ਜਾਰੀ ਨਹੀਂ ਕਰੇਗਾ। ਉਹ ਸਥਾਨਕ ਹਾਲਤ ਤੋਂ ਚੰਗੀ ਤਰ੍ਹਾਂ ਜਾਣੂ ਸੀ। ਇਸ ਲਈ ਉਸਨੇ ਖੁਦ ਹੀ ਕਿਸੇ ਉੱਤਰੀ ਭਾਰਤੀ ਉੱਤੇ ਕਾਰਵਾਈ ਕਰਨ ਦੀ ਸਲਾਹ ਦੇ ਮਾਰੀ। ਅਗਲੇ ਦਿਨ ਜਦੋਂ ਮੈਂ ਦਫ਼ਤਰ ਪਹੁੰਚਿਆ ਤਾਂ ਗੁੱਸੇ ਨਾਲ ਭਰੇ ਪੀਤੇ ਦੋ ਸਰਦਾਰ ਦਰਵਾਜ਼ਾ ਮੱਲੀ ਖੜ੍ਹੇ ਮੈਨੂੰ ਘੂਰ-ਘੂਰ ਦੇਖ ਰਹੇ ਸਨ। ਉਹਨਾਂ ਕੌੜੀ ਜਿਹੀ ਸਤਿ ਸ੍ਰੀ ਅਕਾਲ ਬੁਲਾਈ ਤੇ ਬਿਨਾਂ ਬੁਲਾਏ ਹੀ ਅੰਦਰ ਘੁਸ ਆਏ। ਮੇਰੇ ਕੁਰਸੀ ਉੱਤੇ ਬੈਠਣ ਤੋਂ ਪਹਿਲਾਂ ਹੀ ਉਹ ਬੋਲ ਪਏ, "ਸਰਦਾਰ ਸਾਹਿਬ, ਤੁਸੀਂ ਚੰਗੇ ਪੰਜਾਬੀ ਹੋ। ਸਾਡੇ ਨਾਲ ਇਹ ਕੀ ਕੀਤਾ? ਸਾਡੇ ਹੀ ਪੁਲਿਸ ਭੇਜ ਦਿੱਤੀ।" ਮੇਰਾ ਮੱਥਾ ਠਣਕਿਆ। ਮੈਂ ਸਾਹਬ ਨੂੰ ਬੁਲਾਇਆ। ਫਾਈਲ ਦੇਖੀ। ਜੈ ਸਿੰਘ ਹੋਰੀਂ ਇੱਕ ਲੱਖ ਰੁਪਏ ਦੇ ਦੇਣਦਾਰ ਸਨ। ਮੈਂ ਕਿਹਾ ਕਿ ਤੁਸੀਂ ਕੋਈ ਅਪੀਲ ਕੀਤੀ? ਅਪੀਲ ਕਰਨ ਦਾ ਸਮਾਂ ਨਿਕਲਣ ਤੇ ਕੋਈ ਟੈਕਸ ਜਮ੍ਹਾਂ ਨਹੀਂ ਕਰਵਾਇਆ, ਨਾ ਹੀ ਮਹਿਕਮੇ ਨੂੰ ਕੋਈ ਦਾਦੀ ਫਰਿਆਦੀ ਅਰਜ਼ੀ ਦਿੱਤੀ। ਤੁਹਾਡਾ ਤਾਂ ਵਿਆਜ ਹੀ ਬਹੁਤ ਹੋ ਗਿਆ ਹੈ। ਜੈ ਸਿੰਘ ਹੋਰਾਂ ਨਾਲ ਆਏ ਵਕੀਲ ਸਾਹਿਬ ਨਿੰਮੋਝੂਣਾ ਜਿਹਾ ਹੋ ਕੇ ਕਹਿਣ ਲੱਗਾ, ਅਸੀਂ ਸੋਚਿਆ ਕੌਣ ਪੁੱਛਦਾ ਇੱਥੇ, ਜਦੋਂ ਕੁਛ ਹੋਊ ਦੇਖ ਹੀ ਲਵਾਂਗੇ। ਮੇਰਾ ਹਾਸਾ ਨਿਕਲ ਗਿਆ। ਮੈਂ ਕਿਹਾ, ਕਦੇ-ਕਦੇ ਪੁੱਛਣ ਵਾਲੇ ਵੀ ਆ ਜਾਂਦੇ ਨੇ। ਹੁਣ ਦੇਖ ਲਓ ਫਿਰ ਕਿਵੇਂ ਕਰਨਾ ਹੈ। ਉਹਨਾਂ ਦੀ ਮਦਦ ਕਰਨਾ ਮੇਰਾ ਇਖਲਾਕੀ ਫਰਜ਼ ਸੀ, ਕਿਉਂਕਿ ਉਹਨਾਂ ਉੱਤੇ ਕੀਤੀ ਕਾਰਵਾਈ ਇੱਕ ਅਨਾੜੀ ਅਫਸਰ ਦੀ ਮੂਰਖਤਾ ਸੀ। ਉੱਤਰ ਭਾਰਤ ਵਿੱਚ ਮੈਂ ਕਦੇ ਕਿਸੇ ਨੂੰ ਕਰੋੜਾਂ ਦੇ ਬਕਾਇਆਂ ਲਈ ਵੀ ਵਾਰੰਟ ਕੱਢਦੇ ਨਹੀਂ ਸੀ ਦੇਖਿਆ। ਜਾਂ ਇਹ ਕਹਿ ਲਓ ਕਿ ਕੌਣ ਪੁੱਛਦਾ ਇੱਥੇ ਦੀ ਬਿਮਾਰੀ ਕਰੋਨਾ ਵਾਂਗ ਹਰ ਥਾਂ ਫੈਲ ਚੁੱਕੀ ਸੀ।
ਖ਼ਬਰ ਵਿੱਚ ਲਿਖਿਆ ਸੀ ਕਿ ਲੜਕੇ ਦੇ ਪੀੜਤ ਪਰਿਵਾਰ ਦੀ ਮਦਦ ਲਈ ਪੁਲਿਸ ਮਾਮਲਾ ਦਰਜ ਕਰਕੇ ਪੁੱਛ ਪੜਤਾਲ ਕਰ ਰਹੀ ਸੀ। ਸਕੂਨ ਮਿਲਿਆ ਕਿ ਹੁਣ ਇੱਥੇ ਵੀ ਕੌਣ ਪੁੱਛਦਾ ਹੈ ਇੱਥੇ ਦਾ ਰੋਅਬ ਕੱਟਣ ਵਾਲੇ ਗਾਰਡੂ ਪੈਦਾ ਹੋਣ ਲੱਗੇ ਸਨ। ਪਰ ਇਹ ਭਰਮ ਸਵੇਰੇ ਸ਼ਹਿਰ ਨੂੰ ਜਾਣ ਵੇਲੇ ਹੀ ਟੁੱਟ ਗਿਆ, ਜਦੋਂ ਮੈਂ ਪੱਖ ਜਦੋਂ ਮੈਂ ਮੁੱਖ ਸੜਕ ਤੇ ਦੋ ਗੁਆਂਢੀ ਪਰਿਵਾਰਾਂ ਨੂੰ ਬੈਠੇ ਦੇਖਿਆ ਤਾਂ ਪਤਾ ਲੱਗਿਆ ਕਿ ਰਾਤ ਨੂੰ ਬਿਜਲੀ ਦੀ ਖਰਾਬੀ ਕਾਰਨ ਉਹਨਾਂ ਦੇ ਬਹੁਤ ਸਾਰੇ ਉਪਕਰਨ, ਜਿਵੇਂ ਟੀਵੀ, ਫਰਿੱਜ, ਗੁਪਤ ਕੈਮਰਿਆਂ ਦੇ ਡੀ ਆਰ ਡੀ ਵੀ ਆਰ ਸਭ ਉੱਡ ਗਏ ਹਨ। ਮੈਂ ਕਿਹਾ, ਸ਼ਿਕਾਇਤ ਦਰਜ ਕਰਵਾ ਦਿਓ, ਆ ਜਾਣਗੇ। ਅੰਕਲ ਜੀ, ਕੀ ਗੱਲ ਕਰਦੇ ਹੋ? ਸਵੇਰ ਦੇ ਟੈਲੀਫੋਨ ਕਰੀ ਜਾਂਦੇ ਹਾਂ, ਕੋਈ ਨਹੀਂ ਚੁੱਕਦਾ ਫੋਨ। ਉੱਪਰ ਤੱਕ ਵੀ ਕੋਈ ਨਹੀਂ ਪੁੱਛਦਾ। ਕੌਣ ਪੁੱਛਦਾ ਇੱਥੇ? ਇਸੇ ਕਰਕੇ ਤਾਂ ਲੋਕ ਕੈਨੇਡਾ, ਅਮਰੀਕਾ ਭੱਜੀ ਜਾ ਰਹੇ ਨੇ। ਮੈਂ ਅਣਜਾਣ ਜਿਹਾ ਹੋ ਕੇ ਪੁੱਛਿਆ, ਤੁਸੀਂ ਤਾਂ ਕਈ ਵਾਰ ਆਏ ਹੋ ਬਾਹਰ, ਮੁੰਡੇ ਦੇ ਕੋਲ ਕਈ ਵਾਰ ਜਾ ਆਏ ਹੋ, ਉੱਥੇ ਕਿਵੇਂ ਹੈ? ਪੁੱਛਦੇ ਨੇ ਉੱਥੇ? ਅੰਕਲ, ਉੱਥੇ ਦਾ ਨਾ ਪੁੱਛੋ, ਉੱਥੇ ਆਮ ਆਦਮੀ ਨੂੰ ਕੋਈ ਪਰੇਸ਼ਾਨੀ ਨਹੀਂ। ਮੇਰੀ ਨੂੰਹ ਦੱਸਦੀ ਸੀ ਕਿ ਉਹਦੀ ਗੱਡੀ ਦੇ ਇੰਜਣ ਵਿੱਚ ਕੋਈ ਮਾੜੀ ਮੋਟੀ ਖਰਾਬੀ ਪੈ ਗਈ। ਕੰਪਨੀ ਨੇ ਓਨਾ ਚਿਰ ਲਈ ਆਪਣੀ ਗੱਡੀ ਫੜਾਤੀ, ਜਦੋਂ ਤੱਕ ਉਸਦੀ ਗੱਡੀ ਠੀਕ ਨਾ ਹੋਈ। ਆਹ ਇੱਥੇ ਸਾਡੇ ਫਰਿੱਜਾਂ, ਟੀਵੀਆਂ, ਡੀਵੀਆਰਾਂ ਦਾ ਦੇਣਗੇ ਸਾਨੂੰ ਕੁਛ? ਕਿਸੇ ਨੇ ਪੁੱਛਣ ਤੱਕ ਨਹੀਂ ਆਉਣਾ। ਕੌਣ ਪੁੱਛਦਾ ਇੱਥੇ? ਕਹਿੰਦਾ ਹੋਇਆ ਠੰਡੀ ਆਹ ਭਰ ਕੇ ਉਹ ਚੁੱਪ ਹੋ ਗਿਆ। ਹਾਂ, ਕੋਈ ਨਹੀਂ ਪੁੱਛਦਾ ਇੱਥੇ। ਇਸੇ ਲਈ ਤਾਂ ਕੁੜੀਆਂ ਮੁੰਡੇ ਸਭ ਬਾਹਰ ਜਾ ਰਹੀ ਜਾਣ ਲਈ ਤਰਲੋ ਮੱਛੀ ਹੋ ਰਹੇ ਨੇ। ਲੋਕ ਠੱਗੀਆਂ ਦੇ ਰਾਹ ਪੈ ਗਏ ਨੇ। ਮੈਂ ਵੀ ਆਹ ਜਿਹੀ ਭਰ ਕੇ ਕਿਹਾ ਤੇ ਅੱਗੇ ਤੁਰ ਗਿਆ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ ਸ਼ੇਅਰ ਕਰਕੇ ਜ਼ਰੂਰ ਦੱਸਣਾ ਜੀ। ਧੰਨ।